तो है तो तो रहा मेरे मेरे ब्लॉग में में आज मैं आया जिन्होंने पूरे का नाम रोशन किया करपाल जी के घर तो वो सामने बैठे थे तो उनसे कुछ पूछते हैं आपकी फेवरेट मूवी के नाम क्या है मेरी फेवरेट मूवी है मेरी अपनी मूवीज में बोल रहे और आपका फेवरेट क्या क्या आपका फेवरेट कौन सा कौन सा फूड ਫੂਡ ਬਸ ਦੇਸੀ ਬੰਦਾ ਮੈਂ ਤੇ ਦੇਸੀ ਫੂਡ ਖਾਨਾ ਬਸ ਮੈਨੂੰ ਮੱਕੀ ਦੀ ਰੋਟੀ ਸਰੋਂ ਦਾ ਸਾਗ ਬਸ ਦਾਲ ਫੁਲਕਾ ਵਧੀਆ ਲੱਗਦਾ ਫੇਵਰਟ Song ਫੇਵਰਟ Song ਕੌਨ ਸਾ ਫੇਵਰਟ Song ਮੇਰਾ ਅੱਤ ਗੋਰੀਏ ਲੱਗੇ ਮੇਰਾ ਅੱਤ ਗੋਰੀਏ ਸੁਣਿਆ ਨਹੀਂ ਹੋ ਰਿਹਾ ਸੁਣਾ ਇਹ ਕਮਾਲ ਹੋ ਗਈ ਯਾਰ ਤੈਨੂੰ ਸੁਣਨਾ ਚਾਹੀਦਾ ਉਹ ਆਪਾਂ ਮਾਪੇ ਮੇਰੇ ਜਾ ਕੇ ਜਮਨ ਨਾਲ Song ਆਤਾ ਗਾਣਾ ਹਾਂ ਮੈਨੂੰ ਕੋ ਆਤਾ ਹੈ ਹਾਂ ਸੁਣੋ ਸੁਣੋਗੇ ਆਪ ਓਕੇ ਮੰਗੀਆ ਜ਼ਮੀਨ ਨਾ ਖੁੱਲਾ ਬੱਪੂ ਕੋਲੀ ਕੈਸ਼ ਚੰਡੀਗੜ੍ਹ ਪੜੇ ਮੁੰਡਾ ਕਰੇ ਪੂਰੀ ਅਜ ਰਹੇ ਘੁੰਮਦਾ ਰਹੇ ਘੁੰਮਦਾ ਰਹੇ ਘੁੰਮਦਾ ਉਹ ਸਾਰੀ ਦਿਹਾੜੀ ਮਾਪੇ ਕਹਿੰਦੇ ਜੱਜ ਵਾਣਨਾ ਮੁੰਡਾ ਹਵਾਲਾ ਤੇ ਗਿਆ ਕਈ ਵਾਰੀ ਇਸ ਨੂੰ ਗਾਣਾ ਹੈ ਚੰਗੇ ਕੰਮ ਕਰਨੇ ਬੋਲਣਗੇ ਨਵੇਂ ਵਲੋਗ